ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਆ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਪਿੰਡ ਦਬੁਰਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ। ਇਸ ਘਰ ਚੋਂ ਆਪਣੀ ਦੂਜੀ ਵੀਡੀਓ ਬਣ ਜਾ ਰਹੀ ਆ। ਬਹੁਤ ਹੀ ਚੰਗੀ ਕੁਆਲਿਟੀ ਦੀਆਂ ਵੱਡੀਆਂ ਵੈੜਾਂ, ਤੀਹ ਪਲੱਸ ਵਾਲੀਆਂ ਭਾਜੀ, ਵੀਹ ਤੋਂ ਤੀਹ ਪਲੱਸ ਹਨਾ, ਵੀਹ ਤੋਂ ਤੀਹ ਪਲੱਸ ਵਾਲੀਆਂ ਟੌਪ ਦੀਆਂ ਚਾਰ ਵੈੜਾਂ ਦਿਖਾਉਣੀਆਂ, ਜਿਹਨਾਂ ਵਿੱਚ ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਬਣ ਵੈੜ ਆ ਜੀ।
ਹਾਂਜੀ, ਤੀਹ ਪਲੱਸ।
ਤੇ ਮੁੱਲ ਬਿਲਕੁਲ ਜਾਇਜ਼ ਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਇਓ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਗੱਲਬਾਤ ਕਰਾਵਾਂਗੇ ਭਾਜੀ ਹੋਣਾ ਨਾਲ, ਇਹਨਾਂ ਚਾਰਾਂ ਮੈਡਮ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ ਜੀ।
ਕਿੰਨੇ ਪਸ਼ੂ ਸੇਲ ਕਰਨੇ ਆ?
ਇਸ ਟਾਈਮ ਜੀ ਚਾਰ ਆ ਜੀ।
ਠੀਕ ਹੈ ਜੀ। ਤੇ ਦੁੱਧ ਦੁੱਧ ਕਿੱਥੋਂ ਲੈ ਕੇ ਕਿੱਥੋਂ ਤੱਕ ਆ?
ਇੱਕ ਦੁੱਧ ਤੀਹ ਪਲੱਸ ਵਾਲੀਆਂ ਹੈ ਜੀ ਸਾਰੀ।
ਠੀਕ ਹੈ, ਚਾਰੇ ਹੀ ਤੀਹ ਪਲੱਸ ਵਾਲੀਆਂ।
ਨਹੀਂ, ਆ ਜਿਹੜੀ ਆ ਜਰਸੀ ਛੋਟੀ ਆ, ਇਹ ਵੀਹ ਲੀਟਰ ਵਾਲੀ ਆ, ਬਾਕੀ ਤਿੰਨੇ ਵੈੜਾਂ ਫਾਰਮ ਦੀਆਂ ਨੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਐਡਰੈਸ ਪਿੰਡ ਦਬੁਰਜੀ, ਤਹਿਸੀਲ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਐਡਰੈਸ ਦੱਸ ਦਿਓ ਜੀ ਆਪਣਾ। ਹਾਂਜੀ, ਠੀਕ ਹੈ ਜੀ।
ਇਹ ਛੋਟੇ ਘੁੰਮਣ ਗੁਰਦੁਆਰਾ ਸਾਹਿਬ ਸਾਡੇ ਲਾਗੇ ਹੈ ਜੀ।
ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਮੇਰਾ ਸਤਿੰਦਰਪਾਲ ਸਿੰਘ ਹੈ ਜੀ।
ਫੋਨ ਨੰਬਰ ਦੱਸ ਦਿਓ ਜੀ।
ਬਾਹਠ ਚੁਰਾਸੀ ਇਕਾਨਵੇਂ ਚੁਤਾਲੀ ਅਠੱਤਰ।
ਹਾਂਜੀ,
ਦੂਸਰਾ ਨੋਟ ਕਰ ਲਓ ਜੀ, ਛਿਹੱਤਰ ਦੋ ਉਣਹੱਤਰ ਚੌਵੀ ਸੱਤ ਇਕਵੰਜਾ।
ਟਾਈਮ ਦੱਸ ਦਿਓ ਵੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਫੋਨ ਕਰਨ ਤੁਹਾਨੂੰ।
ਕੋਈ ਗੱਲ ਨਹੀਂ ਜੀ, ਜਦੋਂ ਮਰਜ਼ੀ ਫੋਨ ਕਰੋ, ਕੋਈ ਗੱਲ ਨਹੀਂ, ਚੁੱਕਾਂਗੇ ਜੀ ਫੋਨ, ਕੋਈ ਗੱਲ ਨਹੀਂ।
ਠੀਕ ਠੀਕ ਹੈ ਜੀ, ਸਹੀ ਹੈ।
ਉਹ ਅੱਗੇ ਜਾਇਜ਼ ਹੀ ਪਾਇਆ ਸੀਗਾ ਤੇ ਉਹ ਤਾਂ ਕਰਕੇ ਫੋਨ ਆਇਆ ਹੀ ਬਹੁਤ ਜ਼ਿਆਦਾ ਵਾ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ ਹਾਂਜੀ,
ਅੱਧੇ ਘੰਟੇ 'ਚ ਪਸ਼ੂ ਹੀ ਸੇਲ ਹੋ ਗਏ।
ਆਪਾਂ ਪੰਜ ਪਾਈਆਂ ਪਹਿਲਾਂ ਹਨਾ।
ਹਾਂਜੀ, ਪੰਜ ਪਾਈਆਂ ਹੈ।
ਠੀਕ ਹੈ ਜੀ, ਸਹੀ ਆ।
ਹਾਂਜੀ
ਤਾਜੀ ਸੂਈ ਤੋਂ ਸ਼ੁਰੂਆਤ ਕਰੀਏ ਹਨਾ, ਜਰਸੀ ਤੋਂ।
ਹਾਂਜੀ ਹਾਂਜੀ ਵੀਰ ਜੀ, ਇਹ ਇਹਦੇ ਮਗਰ ਵੱਛੀ ਹੈ ਜੀ।
ਬੱਚਾ ਕੀ ਹੈ ਭਾਜੀ ਇਹਦੇ ਮਗਰ? ਅਵਸ਼ੀ ਵੀ ਜਰਸੀ ਦੀ।
ਹਾਂਜੀ, ਜਰਸੀ ਜੀ।
ਕੁਆਲਿਟੀ ਚੈੱਕ ਕਰ ਲਓ ਜੀ, ਪੂਰੀ ਨਸਲ ਵਾਲੀ ਆ।
ਹਾਂਜੀ,
ਆਹ ਵੇਖੋ ਥਣ ਪਹਿਲਾਂ ਦਿਖਾ ਦਈਏ ਆਪਾਂ ਸਭ ਤੋਂ ਪਹਿਲਾਂ।
ਕੱਲ ਬਾਰਾਂ ਵਜੇ ਦੀ ਸੂਈ ਜੇ।
ਅੱਛਾ, ਬਾਰਾਂ ਵਜੇ ਦੀ ਸੂਈ ਹੈ।
ਹਾਂਜੀ ਹਾਂਜੀ, ਥਣ ਵੇਖੋ ਕਿੱਡਾ ਪਿਆਰਾ ਲੱਗਾ ਇਹਨੂੰ।
ਠੀਕ, ਥਣ ਬਹੁਤ ਸੋਹਣਾ ਮੋਟਾ ਮੋਟਾ ਥਣ ਲੱਗਾ ਜੀ, ਮੱਝਾਂ ਵਰਗਾ ਥਣ।
ਹਾਂਜੀ ਹਾਂਜੀ,
ਸੂਆ ਕਿੰਨਵਾਂ ਆਊਗਾ ਜੀ ਇਹਦਾ?
ਸੂਆ ਇਹਦਾ ਦੂਜਾ ਜੀ, ਦੂਜਾ ਸੂਆ।
ਅੱਛਾ, ਦੂਜਾ ਸੂਆ ਸੂਈ ਹੈ।
ਹਾਂਜੀ,
ਠੀਕ ਹੈ ਜੀ। ਹੁਣ ਬੋਲਾ ਵਾ ਕਿ ਦੁੱਧ ਵਾ ਜੀ?
ਬੋਲਾ ਜੀ। ਹਾਂਜੀ, ਬੋਲਾ ਮੈਂ ਐਵੇਂ ਤੁਹਾਨੂੰ ਝੂਠ ਬੋਲਾਂ, ਮਤਲਬ ਸੱਤ ਅੱਠ ਕਿਲੋ ਹੀ ਅਜੇ ਚੋਇਆ, ਦੋ ਟਾਈਮ ਚਵਾਈ ਹੋਈ।
ਕਿੰਨਾ ਵਾ ਜੀ? ਅਜੇ ਚੋਇਆ, ਅੱਜ ਦੀ ਅੱਜ ਹੀ ਸੂਈ ਆ ਹਨਾ, ਕੱਲ ਸੂਈ।
ਹਾਂਜੀ, ਨਹੀਂ ਕੱਲ ਕੱਲ ਬਾਰਾਂ ਕੁ ਵਜੇ ਦੀ। ਹਾਂਜੀ, ਪ੍ਰੋਪਰ ਬਿਲਕੁਲ ਸਾਰੀ ਹੈਗੀ ਵੀਡੀਓ, ਕੋਈ ਨਹੀਂ ਹੈਗੀ ਜੀ, ਇੱਕ ਕਿਸਮ ਦੀ ਨਹੀਂ ਹੈ।
ਜੇਰ ਜੂਰ ਪਾਤੀ ਪ੍ਰੋਪਰ। ਥਣ ਥੁਣ ਕੋਈ ਵਾਧ ਘਾਟ? ਠੀਕ ਹੈ ਜੀ, ਤੋਰੀਏ ਨੂੰ ਖੋਲ ਕੇ ਜੀ।
ਹਾਂਜੀ, ਵੇਖੋ ਜੀ ਥਣ ਵੇਖੋ, ਇਹ ਵੇਖ
ਆਹ ਵੇਖੋ ਜੀ, ਚੈੱਕ ਕਰੋ ਜੀ ਇੱਕ ਵਾਰ ਕੁਆਲਿਟੀ ਚੈੱਕ ਕਰੋ। ਜਰਸੀ ਆ ਜੀ, ਬਹੁਤ ਹੀ ਸੋਹਣੀ ਆ। ਕਰਮਾਂ ਵਾਲੀ ਨੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ। ਸੂਈ ਤਾਜੀ ਆ ਜੀ, ਕੱਲ ਦੀ ਸੂਈ ਆ। ਅੱਠ ਨੌ ਕਿਲੋ ਵੀਰ ਕਹਿੰਦਾ ਵੀ ਬੋਲਾ ਚੋਇਆ ਆ ਜੀ। ਆਹ ਵੇਖੋ, ਤੇ ਬਾਕੀ ਵੀਹ ਤੋਂ ਵੀਹ ਪਲੱਸ ਕਰੂਗੀ ਕਿ ਵੀਹ ਕਰੂਗੀ ਪੂਰਾ?
ਵੀਹ ਲੀਟਰ। ਹਾਂਜੀ, ਵੀਹ ਦੇ ਏੜ ਗੇੜ ਅੱਗੇ ਆਪਣੀ ਸੇਵਾ ਤੇ ਡਿਪੈਂਡ ਹੈ ਜੀ।
ਅੱਛਾ ਹਾਂਜੀ, ਬਾਕੀ ਕੈਮ ਹਾਂਜੀ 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 ਬਹੁਤ ਹੀ ਸੋਹਣੀ ਆ ਜੀ।
ਵੀਹ ਕਰਨਾ ਚਾਹੀਦਾ ਇਹਨੂੰ ਜੀ, ਇੰਨਾ ਜਿੰਨਾ ਥਣ ਭਾਂਡਾ ਲੱਗਾ ਨਾ, ਵੀਹ ਲੀਟਰ ਇਹਨੂੰ ਕੁਝ ਵੀ ਨਹੀਂ ਕਹਿੰਦਾ। ਹਾਂਜੀ,
ਥਣ ਗੈਪ ਵੀ ਪੂਰਾ ਚੰਗਾ ਵਾ ਤੇ ਥਣ ਦੀ ਕੁਆਲਿਟੀ ਵੀ ਚੰਗੀ, ਮੋਟਾ ਮੋਟਾ ਥਣ ਲੱਗਾ ਜੀ।
ਮੋਟਾ ਥਣ ਲੱਗਾ ਜੀ।
ਆਹ ਵੇਖੋ, ਕਰੋ ਚੈੱਕ ਜੀ, ਨਾੜਾਂ ਹਵਾਨੇ ਤੇ ਬਹੁਤ ਹੀ ਸੋਹਣੀਆਂ ਵਾ, ਵੇਖ ਸਕਦੇ ਆ ਕੁਆਲਿਟੀ ਦਾ ਥਣ। ਤੇ ਵੀਰ ਜੀ ਰੱਸੀ ਪਾ ਕੇ ਚੋਂਦੇ ਕਿੱਦਾਂ ਜੀ?
ਨਾ ਜੀ ਨਾ, ਇਦਾਂ ਹੀ ਆ ਵੇਖੋ ਤੇ ਸਹੀ।
ਠੰਡੀ ਤੇ ਧੀਰੀ ਬਿਲਕੁਲ।
ਮੈਂ ਨਾ ਵੇਖੋ ਜਿੱਦਾਂ ਮਰਜ਼ੀ ਬਹਿ ਜਾਓ,
ਆਹ ਵੇਖੋ ਚੈੱਕ, ਬਿਲਕੁਲ ਠੰਡੀ ਧੀਰੀ ਆ। ਠੀਕ ਆ ਜੀ।
ਕੋਈ ਗੱਲ ਹੀ।
ਤੇ ਦੁੱਧ ਵੀਹ ਲੀਟਰ ਚਵਾਈ ਜਾਊਗੀ ਹੈ।
ਹਾਂਜੀ ਬਿਲਕੁਲ ਜੀ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਮੈਂ ਉਦੋਂ ਮੰਡੀ ਗਿਆ, ਜੇ ਮੰਡੀ ਦੇ ਅਕੋਰਡਿੰਗ ਚੱਲੀਏ ਨਾ, ਇਹ ਤੇ ਲੱਖ ਲੱਖ ਰੁਪਏ ਦੀ ਇਹਦੇ ਨਾਲ ਦੀਆਂ ਵੈੜਾਂ ਵਿਕਣੀਆਂ।
ਹਾਂਜੀ,
ਆਪਾਂ ਜਾਇਜ਼ ਹੀ ਕਰਨੇ ਨਿੱਕੇ ਨੇ,
ਕਿੰਨਾ ਕਰ ਦੇਣਾ ਜੀ?
ਅਠਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਮਾਣ ਤਾਣ ਹੋ ਜਾਊਗਾ ਖੁੱਲਾ ਕੇ ਹਿਸਾਬ ਨਾਲ?
ਹਾਂਜੀ ਕਰ ਦਾਂਗੇ, ਕਰ ਦਾਂਗੇ। ਤੁਸੀਂ ਦੱਸ ਦਿਓ।
ਪੈਂਹਠ ਦੀ ਕਰਦੇ ਭਲਾ।
ਚਲੋ ਠੀਕ ਹੈ, ਪੈਂਹਠ ਚੋਂ ਵੀ ਛੋਟ ਛੱਪਾ ਕਰਾਂਗੇ, ਬਾਕੀ ਜ਼ਿਆਦਾ ਨਹੀਂ ਜੇ ਹੋਣਾ, ਛੋਟ ਛੱਪਾ ਹੀ ਹੋਣਾ ਜੀ।
ਛੋ ਠੀਕ ਆ। ਵੇਖੋ ਜੀ, ਕੁਆਲਿਟੀ ਪੂਰੀ ਆ, ਨਸਲ ਪੂਰੀ ਆ। ਗਰਮੀ ਦੇ ਵਿੱਚ ਬਹੁਤ ਹੀ ਇਹੋ ਜਿਹੀਆਂ ਵੈੜਾਂ ਨੇ ਕਾਢ ਕੱਢਣੀ ਆ, ਧੁੱਪ ਛਾਂ ਦੀ ਕੋਈ ਪਰਵਾਹ ਨਹੀਂ ਗੀ।
ਹਾਂਜੀ
ਚੰਗੀ ਕੁਆਲਿਟੀ ਦੀ, ਥਣ ਵੀ ਬਹੁਤ ਸੋਹਣਾ ਲੱਗਾ, ਡਬਲ ਫਾਇਦਾ, ਪਿੱਛੇ ਵੱਛੀ ਆ ਜੀ। ਪੈਂਹਠ ਹਜ਼ਾਰ ਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂਜੀ,
ਆ ਦੂਜੇ ਨੰਬਰ ਵਾਲੀ ਭਾਜੀ ਕਿੱਦਾਂ ਸੂਣ ਵਾਲੀ ਏ?
ਇਹ ਹਾਂਜੀ ਗੱਭਣ ਹੈ ਜੀ। ਇਹ ਵੀਰ ਜੀ ਇਹ ਵੀ ਫਾਰਮ ਤੋਂ ਲਈ ਹੈ ਵੱਛੀ, ਇਹ ਤੀਹ ਪਲੱਸ ਵਾਲੀ ਵੱਛੀ ਹੈ।
ਕਿੰਨਾ ਟਾਈਮ? ਅੱਛਾ ਜੀ, ਟਾਈਮ ਕਿੰਨਾ ਲੈ ਜਾਊਗੀ?
ਟਾਈਮ ਦਸ ਬਾਰਾਂ ਦਿਨ ਤਿਆਰ ਹੀ ਲੱਥ ਗਈ ਥੱਲਿਓਂ ਬਸ।
ਠੀਕ ਆ, ਦਸ। ਸੂਆ ਕਿੰਨਵਾਂ ਹੋਊਗਾ ਜੀ?
ਸੂਆ ਇਹਦਾ ਦੂਸਰਾ ਸੂਆ ਜੀ।
ਦੂਸਰਾ ਸੂਆ, ਤੀਹ ਪਲੱਸ ਕਰੂਗੀ ਕੋਈ।
ਹਾਂਜੀ ਹਾਂਜੀ, ਡੈਨਮਾਰਕ ਦੇ ਸੀਮਨ ਜਿਹੜੇ ਉਹਦੇ ਟਾਈਪ ਦੀ ਹੈ, ਮਤਲਬ ਅੱਗੇ ਜਿਹਨੂੰ ਵੀਰਾਂ ਨੂੰ ਪਤਾ ਉਹ ਮੈਂ ਤੁਹਾਨੂੰ ਫੇਸ ਦਿਖਾ ਦਿੰਦਾ।
ਅੱਛਾ ਜੀ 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 ਜੀ।
ਹਾਂਜੀ,
ਪਹਿਲੇ ਸੂਏ ਕਿੰਨਾ ਕੁ ਦੁੱਧ ਚਵਾਇਆ ਇਹਨੇ?
ਤੀਹ ਲੀਟਰ ਪਲੱਸ ਹੀ ਕੀਤਾ ਦੁੱਧ ਜੀ।
ਅੱਛਾ, ਤੀਹ ਲੀਟਰ ਪਹਿਲੇ ਸੂਏ ਚੋਇਆ
ਹਾਂਜੀ ਹਾਂਜੀ ਹਾਂਜੀ, ਮੇਰੇ ਯਾਰ ਦੋਸਤ ਹੀ ਆ, ਉਹਨਾਂ ਕੋਲ ਫਿਰ ਪਸ਼ੂ ਜ਼ਿਆਦਾ ਹੋ ਗਏ ਸੀ ਤੇ ਫਿਰ ਉਹਨਾਂ ਤਾਂ ਕਰਕੇ ਪਸ਼ੂ ਘਟਾਏ ਆ, ਤੇ ਮੈਂ ਕੁਦਰਤੀ ਉੱਥੇ ਬੈਠਾ ਸੀ ਤੇ ਮੈਂ ਤਿੰਨੇ ਲੈ ਲਈਆਂ ਵੈੜਾਂ।
ਜੀ। ਠੀਕ ਆ, ਠੀਕ ਹੈ ਜੀ।
ਹਾਂਜੀ,
ਤੋਰੋ ਵੀਰ ਜੀ ਇਹਨੂੰ। ਆਹ ਵੇਖੋ ਜੀ, ਵੇਖ ਸਕਦੇ ਆ, ਕੁਆਲਿਟੀ ਚੈੱਕ ਕਰ ਲਓ ਤੁਸੀਂ, ਚੰਗੀ ਬਰੀਡ ਦੀ ਆ, ਫੇਸ ਕੁਆਲਿਟੀ ਵੀ ਚੰਗੀ ਆ ਜੀ।
ਆ ਫੇਸ ਵੇਖੋ,
ਆਹ ਵੇਖੋ, ਕੁਆਲਿਟੀ ਪੂਰੀ ਸੋਹਣੀ ਆ। ਲੈ ਆਓ ਭਾਜੀ, ਤੀਹ ਤੋਂ ਪਲੱਸ ਦੁੱਧ ਕਰੂਗੀ।
ਵੈੜ ਵੇਖੋ, ਗੋਲ ਮੋਲ ਆ ਬਿਲਕੁਲ।
ਹਾਂਜੀ, ਹਫਤਾ ਹਫਤਾ ਹੀ ਖੜਨਾ ਕਿ ਵੱਧ ਖੜੂ?
ਹਾਂਜੀ ਹਾਂਜੀ, ਹਫਤਾ
ਠੀਕ ਆ, ਵੇਖੋ ਜੀ, ਕਰੋ ਚੈੱਕ। ਲੈ
ਏਦਾਂ ਦੀਆਂ ਭਾਜੀ ਮੰਡੀ ਦੋ ਦੋ ਲੱਖ ਦੀਆਂ ਮੈਂ ਵੇਖੀਆਂ ਵੇਖਦੀਆਂ।
ਜੀ ਜੀ ਜੀ।
ਹਾਂਜੀ, ਰੇਟ ਉਹਨਾਂ ਦੋ ਦੋ ਢਾਈ ਢਾਈ ਲੱਖ।
ਮੰਡੀ ਦੀਆਂ ਰੀਸਾਂ ਆਪਾਂ ਕਰ ਨਹੀਂ ਸਕਦੇ ਘਰ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ, ਆਹ ਵੇਖੋ ਜੀ, ਥਣ ਥੁਣ ਭਾਜੀ ਓਕੇ ਇਹਦੇ?
ਬਿਲਕੁਲ ਓਕੇ, ਠੰਡੀ ਧੀਰੀ ਆ ਵੇਖੋ।
ਇਹ ਵੀ ਠੰਡੀ ਤੇਰੀ ਆ।
ਹਾਂਜੀ, ਮਸ਼ੀਨ ਨਾਲ ਚਵਾਈ ਵਾਲੇ ਥਣ ਆ, ਹੱਥ ਨਾਲ ਜਿੱਦਾਂ ਮਰਜ਼ੀ, ਅਸੀਂ ਉਦਾਂ ਮਸ਼ੀਨ ਨਾਲ ਕਰਦੇ, ਬਾਕੀ ਜਿੱਦਾਂ ਕੋਈ ਮਰਜ਼ੀ।
ਠੀਕ ਜੀ, ਠੀਕ ਹੈ। ਤੇ ਮੁੱਲ ਕਿੰਨਾ ਕਰਨਾ ਭਾਜੀ ਇਹਦਾ?
ਮੁੱਲ ਭਾਜੀ ਲੱਖ ਲੁੱਖ ਕਰ ਦਈਏ, ਮੈਂ ਤੇ ਨਾ ਜੀ ਖੁਸ਼ੀ
ਜਾਇਜ਼ ਕਰੋ, ਮੰਡੀ ਵਾਲਾ ਹਿਸਾਬ ਨਾ ਕਰੋ ਤੁਸੀਂ।
ਪਚਾਸੀ ਹਜ਼ਾਰ ਦੀ ਵੈਟ ਦੇ ਦਾਂਗੇ,
ਮਾਣ ਕਿੰਨਾ ਕਰੋਗੇ?
ਮੌਕੇ ਤੇ ਕਰ ਦਾਂਗੇ, ਬਸ ਜ਼ਿਆਦਾ ਨਹੀਂ ਹੋਣਾ ਕਿਉਂਕਿ ਮੈਂ ਦੋ ਹਜ਼ਾਰ ਤਿੰਨ ਹਜ਼ਾਰ ਮਾਰਜਨ ਆਪਣਾ ਰੱਖਿਆ, ਮੈਂ ਜ਼ਿਆਦਾ ਬਾਕੀ ਵਾਂਗੂ ਨਹੀਂ ਕਰਨਾ ਵੀ ਜ਼ਿਆਦਾ ਵੱਡੇ ਮਾਰਜਨ, ਛੋਟਾ ਛੋਟਾ ਬਿਲਕੁਲ ਮਾਰਜਨ ਦੋ ਤਿੰਨ ਹਜ਼ਾਰ, ਜ਼ਿਆਦਾ ਨਹੀਂ।
ਜੀ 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 ਠੀਕ ਹੈ। ਬਾਕੀ ਜਿਹਨੂੰ ਪਸੰਦ ਆਵੇ ਫੋਨ ਕਰ ਲੈ ਹਨਾ।
ਹਾਂਜੀ, ਫੋਨ ਕਰ ਲੈ।
ਆਹ ਤਾਜੀ ਸੂਈ ਅਗਲੀ।
ਹਾਂਜੀ, ਇਹਨੂੰ ਅੱਜ ਗਿਆਰ੍ਹਵਾਂ ਦਿਨ ਜੇ ਸੂਈ ਨੂੰ।
ਠੀਕ ਹੈ ਜੀ। ਬੱਚਾ ਕਿਹੜਾ ਇਹਦਾ ਭਾਜੀ?
ਉਹ ਵੱਛੀ ਉਹ ਜੇ ਇੱਧਰ ਵਾਲੀ ਆ ਵੱਛੀ।
ਇਹ ਅੱਛਾ, ਆਹ ਵਾਲੀ ਵੱਛੀ ਹੈ। ਠੀਕ ਆ, ਵੱਛੀ ਵੀ ਚੰਗੀ ਸੋਹਣੀ ਹੈ, ਮਗਰ ਕੁਆਲਿਟੀ ਦੀ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਅੱਜ ਗਿਆਰ੍ਹਵਾਂ ਦਿਨ ਹੈ ਭਾਜੀ।
ਅੱਛਾ, ਗਿਆਰ੍ਹਵਾਂ ਦਿਨ।
ਹਾਂਜੀ, ਦੁੱਧ ਇਸ ਟਾਈਮ ਭਾਜੀ ਮੈਂ ਤਕਰੀਬਨ ਚੌਵੀ ਪੰਜੀ ਚੌਵੀ ਪੰਜੀ, ਅਜੇ ਮੈਲਾ ਮੂਲਾ ਮਾਰਨ ਡਈ ਆ, ਤੀਹ ਪਲੱਸ ਜਾਣਾ ਵਾ ਇਹਨੇ।
ਦੁੱਧ ਕਿੰਨਾ ਇਹਦੇ ਕੋਲ? ਠੀਕ ਹੈ, ਠੀਕ ਹੈ, ਠੀਕ ਹੈ। ਚੌਵੀ ਪੰਜੀ ਹੈਗਾ ਹੈ।
ਹਾਂਜੀ ਹਾਂ, ਵੇਖੋ ਤੁਸੀਂ ਵੈੜ ਵੇਖੋ ਤੇ ਮੇਰਾ ਕੱਦ ਛੇ ਫੁੱਟ ਆ ਤੇ ਵੈੜ ਵੇਖੋ ਤੁਸੀਂ, ਅਜੇ ਤੁਹਾਨੂੰ ਖੋਲ ਕੇ ਵਿਖਾਉਣਾ ਮੈਂ।
ਕੱਦ ਹਾਂਜੀ ਜੀ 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 ਕੱਦ ਚੰਗਾ ਜੀ। ਖੋਲੋ ਇਹਨੂੰ। ਪੰਜੀ ਕਿਲੋ ਕੋਈ ਆਈਡੀਆ ਲਾ ਲੇ ਕਿ ਪੰਜੀ ਕਿਲੋ ਇਸ ਟਾਈਮ ਤੇ ਰੈਡੀ ਆ ਹਨਾ
ਦੇਖ ਬਹਾਨੇ ਤੇ ਨਾੜਾਂ ਭਾਜੀ ਵੇਖੋ, ਐਡੀ ਐਡੀ ਮੋਟੀ ਨਾੜ ਲੱਗੀ ਆ ਇਹ ਤੇ
ਜੀ। ਬਾਕੀ ਕੁਆਲਿਟੀ ਚੈੱਕ ਕਰੋ ਜੀ ਜਿੰਨਾ।
ਤੀਹ ਲੀਟਰ ਇਹਨੂੰ ਕੁਛ ਵੀ ਨਹੀਂ ਕਹਿੰਦਾ।
ਜੀ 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 ਪੂਰੀ ਕੁਆਲਿਟੀ ਦੀ ਵੈੜ ਆ।
ਵੈੜ ਤੁਸੀਂ ਸਾਈਜ਼ ਵੇਖੋ ਵੈੜ ਦਾ, ਦੂਸਰਾ ਇਹਦਾ ਵੀ।
ਸੂਆ ਇਹਦਾ ਕਿੰਨਾ ਦੱਸਿਆ ਵਾ? ਦੂਸਰਾ ਸੂਆ। ਆਹ ਵੇਖੋ ਜੀ, ਕੱਦ ਕਾਠ ਵੱਲੋਂ ਚੈੱਕ ਕਰੋ ਜੀ ਇਹਨੂੰ। ਆਹ ਵੇਖੋ ਜੀ, ਘੁਮਾਓ ਭਾਜੀ ਇਹਨੂੰ। ਹਵਾਨੇ ਤੇ ਬਹੁਤ ਹੀ ਨਾੜਾਂ ਬਰੀਕ ਬਰੀਕ ਆ, ਇੱਕ ਵਾਰ ਡੱਕਿਓ ਭਾਜੀ ਮਾੜਾ ਜਿਹਾ।
ਬਾਕੀ ਜਿਹੜੇ ਸਮਝਦਾਰ ਵੀਰ ਆ ਉਹ ਦੁੱਧ ਵਾਲੀਆਂ ਨਾੜਾਂ ਵੇਖ ਲੈਣੀਆਂ ਨੇ, ਡਰਦੀ ਆ ਇਹ, ਖਿੱਚ ਕੇ ਲੈ ਜਾਣਾ ਇਹਨੇ ਮੈਨੂੰ।
ਆਹ ਵੇਖੋ, ਚੈੱਕ ਕਰੋ ਜੀ। ਕੋਈ ਨਹੀਂ, ਉੱਥੋਂ ਡੱਕ ਡੱਕ ਕੇ ਦਿਖਾ ਦਿੰਨੇ ਆ, ਕੋਈ ਨਹੀਂ।
ਹਾਂਜੀ ਹਾਂਜੀ
ਬਾਕੀ ਕੱਦ ਕਾਠ ਬਹੁਤ ਹੀ ਚੰਗਾ ਵਾ, ਬੇਲ ਵੀ ਕਾਫੀ ਲੰਬੀ ਆ ਜੀ ਇਹਦੀ, ਤੇ ਸਾਰੇ ਹੀ ਹਵਾਨੇ ਤੇ ਨਾੜਾਂ ਹੈਗੀਆਂ ਬਰੀਕ ਬਰੀਕ।
ਹਾਂਜੀ
ਆਹ ਵੇਖੋ ਜੀ, ਨਾੜਾਂ ਚੈੱਕ ਕਰੋ, ਹਵਾਨੇ ਦੇ ਉੱਤੇ ਨਾੜਾਂ, ਪੂਰਾ ਬਿਜਲੀ ਘਰ ਬਣਾਇਆ ਹੋਇਆ ਇਹਨੇ।
ਹਾਂਜੀ,
ਆਹ ਵੇਖੋ ਇੱਧਰ ਦੂਜੇ ਪਾਸੇ ਵੀ,
ਠੰਡੀ ਸੀਲ ਆ ਬਿਲਕੁਲ।
ਬਾਕੀ ਹੈ ਵੀ ਠੰਡੀ ਸੀ। ਰੱਸੀ ਪਾਉਂਦੇ ਭਾਜੀ ਕਿ ਨਹੀਂ?
ਨਾ ਜੀ ਨਾ, ਮਸ਼ੀਨ ਨਾਲ ਚਵਾਈ ਕਰੀਦੀ ਆ, ਮਤਲਬ ਮਤਲਬ ਹੀ ਨਹੀਂ ਹਿੱਲਣ ਦਾ।
ਠੀਕ ਆ।
ਹਾਂਜੀ, ਕੋਈ ਨਹੀਂ ਜੀ, ਉਨੀ ਕੁਛ ਵੀ ਨਹੀਂ ਹੈਗੀ।
ਥਣਾਂ ਦੀ ਕੋਈ ਬਾਤ ਘਾਟ ਨਹੀਂ ਹੈਗੀ? ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਇਹ ਫਾਰਮ ਦੀ ਵੱਛੀ ਆ, ਵੱਡੀ ਆ, ਮਤਲਬ ਤੁਸੀਂ ਵੀ ਸਿਆਣੇ ਜੇ, ਏਡੀ ਵੱਛੀ ਦੇ ਤਕਰੀਬਨ ਦੋ ਦੋ ਲੱਖ ਦੀ ਆ, ਮੈਂ ਜਾਇਜ਼ ਹੀ ਕਰਨਾ, ਮੈਂ ਇੱਕ ਲੱਖ ਪੰਜ ਹਜ਼ਾਰ ਦੀ ਵੱਛੀ ਦੇ ਦਾਂ।
ਹਾਂਜੀ। ਹਾਂਜੀ। ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂ, ਬਾਕੀ ਮੈਨੂੰ ਲੱਖ ਤੋਂ ਥੱਲੇ ਵਾਲੇ ਨਾ ਫੋਨ ਕਰਨ ਮੇਰੇ ਵੀਰ ਭਰਾ।
ਠੀਕ ਆ, ਸਹੀ ਆ।
ਹਾਂਜੀ, ਠੀਕ ਹੈ, ਫੋਨ ਲਾਉਣਾ।
ਜਿਹਨੂੰ ਪਸੰਦ ਹੋਵੇ ਫੋਨ ਉਹ ਕਰੇ ਹਨਾ।
ਹਾਂਜੀ, ਲੱਖ ਤੋਂ ਥੱਲੇ ਵਾਲਾ ਫੋਨ ਨਾ ਲਾਵੇ।
ਠੀਕ ਆ ਜੀ, ਸਹੀ ਹੈ ਜੀ। ਆਹ ਦੱਸੋ ਲਾਸਟ ਵਾਲੀ ਦੇ ਬਾਰੇ।
ਆਹ ਤੇ ਜੀ ਭਾਜੀ ਮੱਝ ਹੀ ਆ ਤੇ।
ਠੀਕ ਆ,
ਹਾਂਜੀ ਹਾਂਜੀ, ਇਹ ਤੇ ਵੈੜ ਕਾਦੀ ਮੱਝ ਹੀ ਆ, ਬਹੁਤ ਸੂਆ ਇਹਦਾ ਵੀ ਦੂਸਰਾ ਜੀ।
ਠੀਕ ਆ। ਇਹਦਾ ਸੂਆ ਕਿੰਨਵਾਂ ਜੀ? ਦੂਸਰਾ ਸੂਆ।
ਹਾਂਜੀ, ਇਹਨੂੰ ਵੀ ਥਣ ਵੇਖੋ ਕਿੱਡਾ ਕਿੱਡਾ ਮੋਟਾ ਲੱਗਾ।
ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
ਇਹ ਵੀ ਨਾਲ ਹੀ ਸੂਈ ਉਹਦੇ ਤਕਰੀਬਨ।
ਅੱਛਾ, ਦਸ ਕੁ ਦਿਨ ਹੀ ਹੋ ਗਏ ਆ।
ਹਾਂਜੀ, ਨਹੀਂ ਇੱਕ ਦਿਨ ਪਹਿਲਾਂ ਸੂਈ, ਇਹਨੂੰ ਬਾਰ੍ਹਵਾਂ ਦਿਨ ਆ।
ਅੱਛਾ, ਬਾਰਾਂ ਦਿਨ ਹੋ ਗਏ।
ਹਾਂਜੀ, ਦੋਵੇਂ ਮੈਲਾਂ ਮਾਰਨ ਡੀਆਂ, ਤੁਹਾਨੂੰ ਪਤਾ ਹੁਣ ਦੁੱਧ ਤੇ ਚੜਨਾ ਇਹਨਾਂ ਨੇ।
ਠੀਕ
ਬਾਕੀ ਮੈਂ ਐਡੀ ਕੱਲੀ ਫੀਡ ਹੀ ਪਾਉਣ ਡਿਆ, ਕੋਈ ਵੰਡ ਵੁੰਡ ਨਹੀਂ ਇਹਨਾਂ ਨੂੰ ਚਾਰਨ ਡਿਆ।
ਠੀਕ ਠੀਕ। ਹਾਂਜੀ, ਥਣਾਂ ਦੀ ਕੁਆਲਿਟੀ ਦੀ ਵੀ ਚੰਗੀ ਹੈ।
ਬਾਕੀ ਹਾਂਜੀ ਡਰਨ ਦੀ ਆ।
ਸੂਆ ਇਹਦਾ ਕਿੰਨਵਾਂ?
ਸੂਆ ਦੂਸਰਾ ਭਾਜੀ।
ਠੀਕ ਆ, ਤੋਰੀ ਇਹਨੂੰ ਵੀ।
ਹਾਂਜੀ,
ਧਿਆਨ ਧਿਆਨ ਧਿਆਨ, ਪਿਆਰ ਪੂਰ ਬਚਾ ਕੇ, ਪਿਆਰ ਬਚਾ।
ਕੋਈ ਗੱਲ ਮੱਝ ਆ ਤੇ ਖਿੱਚ ਕੇ ਲੈ ਜਾਂਦੀ ਆ ਤੇ ਪਾਣੀ ਪੀਣਾ ਉਹਨੇ।
ਆਹ ਵੇਖੋ, ਥੋੜਾ ਡਰਦੀ ਆ। ਦੁੱਧ ਬਾਈ ਲੀਟਰ ਤਿਆਰ ਆ ਇਹਦੇ ਕੋਲ ਹਨਾ।
ਹਾਂ ਤਿਆਰ ਹੈ ਚੋ।
ਠੀਕ ਆ ਜੀ, ਪਿੱਛੇ ਵੱਛੀ ਆ ਇਹਦੇ।
ਹਾਂਜੀ ਹਾਂਜੀ, ਕੋਈ ਨਹੀਂ, ਲੰਮੀ ਤੋਰ ਲੈ।
ਤੋਰ ਲਓ ਮਾੜੀ ਲੰਮੀ ਭਾਜੀ ਇਹਨੂੰ। ਆਹ ਵੇਖੋ, ਥੋੜਾ ਥੋੜਾ ਡਰਦੀ ਆ ਸਾਡੇ ਤੋਂ।
ਥਣ ਵਿਖਾਓ ਤੁਸੀਂ,
ਬਾਕੀ ਕੁਆਲਿਟੀ ਚੈੱਕ ਕਰ ਲਓ, ਵੱਡੇ ਕੱਦ ਦੀ ਮਾਲਕ ਆ ਵੀ। ਬੱਚਾ ਇਹਦੇ ਮਗਰ ਵੀ ਵੱਛੀ ਆ ਜੀ। ਆ ਜਾਓ।
ਹਾਥੀ ਆ ਵੈੜ ਕਾਹਦਾ ਵਾ।
ਹਾਂਜੀ ਹਾਂਜੀ ਹਾਂਜੀ, ਕਰੋ ਚੈੱਕ ਜੀ। ਬਾਕੀ ਥਣ ਦਾ ਵੀ ਕੁਆਲਿਟੀ ਚੰਗੀ ਥਣਾਂ ਦੀ, ਥਣ ਕੱਲਾ ਕੱਲਾ ਗੈਪ ਤੇ ਆ ਜੀ, ਵੇਖ ਸਕਦੇ ਆ ਤੁਸੀਂ, ਪੂਰੀ ਕਾਇਮ ਆ।
ਧਿਆਨ ਧਿਆਨ ਧਿਆਨ।
ਇਹਦੀ ਆਹ ਵੱਛੀ ਆ ਜੀ।
ਵੱਛੀ ਵਲ ਬੱਚੇ ਵਲ ਆ ਵੱਛੀ ਜੀ।
ਠੀਕ ਹੈ ਜੀ, ਲੈ ਜਾਓ ਲੈ ਜਾਓ, ਬੰਦ। ਆਹ ਵੱਛੀ।
ਆਹ ਨਹੀਂ ਬੱਚੀ ਇਹਦੀ।
ਠੀਕ ਆ। ਦੁੱਧ ਕਿੰਨਾ ਕੁ ਚਵਾ ਜੂਗੀ ਭਾਜੀ?
ਦੁੱਧ ਭਾਜੀ ਇਹ ਵੀ ਪੰਜੀ ਪਲੱਸ ਹੀ ਜਾਊ।
ਅੱਛਾ, ਪੰਜੀ ਪਲੱਸ ਜਾਊਗੀ।
ਹਾਂਜੀ ਹਾਂਜੀ ਬਿਲਕੁਲ।
ਤੇ ਇਹਨੂੰ ਰੱਸੀ ਪਾ ਕੇ ਚਾਹੁੰਦੇ ਕਿੱਦਾਂ?
ਨਾ ਜੀ ਨਾ, ਬਿਲਕੁਲ।
ਠੀਕ ਹੈ, ਅੱਜ
ਹਾਂਜੀ, ਰੱਸੀ ਤੋਂ ਬਿਨਾ ਕੋਈ ਵੀ ਜਿੰਨੇ ਵੀ ਚਾਰੇ ਪਸ਼ੂ ਆ, ਇੱਕ ਚਲੋ ਗੱਭਣ ਆ, ਕਿਸੇ ਨੂੰ ਅਸੀਂ ਵੰਗਾ ਨਹੀਂ ਪਾਈਦਾ, ਏਦਾਂ ਸਿੱਧੀ ਮਸ਼ੀਨ ਲਾ ਕੇ ਚੁਆਈ ਕਰੀ।
ਠੀਕ ਹੈ। ਥਣ ਕਿੱਦਾਂ ਓਕੇ ਆ?
ਥਣ ਬਿਲਕੁਲ ਓਕੇ ਆ ਜੀ। ਥਣ ਵੇਖੋ ਸਾਰੇ ਕਿੱਡੇ ਕਿੱਡੇ ਮੋਟੇ, ਚਾਰੇ ਥਣ ਵੇਖੋ ਕਿੱਡੇ ਕਿੱਡੇ ਮੋਟੇ ਆ।
ਕੋਈ ਬਾਤ? ਜੀ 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 ਜੀ, ਠੀਕ ਹੈ।
ਹਾਂਜੀ, ਇਧਰੋਂ ਆਣ ਕੇ ਵਿਖਾਓ।
ਕੋਈ ਵਾਧ ਘਾਟ ਨਹੀਂ ਨਾ ਹੈਗੀ?
ਨਹੀਂ ਨਹੀਂ ਜੀ, ਕੋਈ ਨਹੀਂ।
ਠੀਕ ਹੈ ਜੀ,
ਵੀਰ, ਉਹ ਛਾਂਗ ਜੀ ਜਿਹੜੀ ਪਿੱਛੇ ਲੱਗੀ ਆ, ਉਹ
ਹਾਂਜੀ, ਉਹ ਉਦਾਂ ਹੀ ਆ ਜੀ, ਉਹ ਉਦਾਂ ਹੀ।
ਠੀਕ
ਹਾਂਜੀ, ਨਹੀਂ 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 ਨਹੀਂ, ਉਦਾਂ ਹੀ
ਵਗਦੀ ਤਾਂ ਨਹੀਂ?
ਠੀਕ ਆ,
ਠੰਡੀ ਸੀਲ ਆ, ਡਰਨ ਦੀ ਆ ਤਾਂ ਕਰਕੇ ਆ ਵੇਖੋ।
ਠੀਕ ਆ। ਮੁੱਲ ਕਿੰਨਾ ਕਰਨਾ ਭਾਜੀ ਇਹਦਾ?
ਮੁੱਲ ਭਾਜੀ ਇਹਦਾ ਵੀ ਜਾਇਜ਼ ਹੀ ਆ, ਪਚਾਸੀ ਹਜ਼ਾਰ ਦੀ ਵੈਟ ਦੇ ਦਾਂਗੇ।
ਕਿੰਨਾ ਕੁ ਮਾਣ ਤਾਣ ਹੋ ਜਾਊਗਾ?
ਜ਼ਿਆਦਾ ਨਹੀਂ ਇਹਦੇ ਤੋਂ ਹੋਣਾ, ਬਾਕੀ ਛੋਟ ਛੱਪਾ ਹੀ ਹੋਣਾ ਥੋੜਾ ਬਹੁਤਾ ਹੀ।
ਥੋ ਥੋੜਾ ਬਹੁਤਾ ਹੋ ਜਾਊਗਾ ਹਨਾ।
ਹਾਂਜੀ
ਠੀਕ ਆ। ਕਰਨੀ ਭਾਈ ਕੋਈ ਗੱਲਬਾਤ ਹੋਰ?
ਹਾਂਜੀ, ਮੇਰਾ ਵੀਰ ਜਿੰਨੇ ਵੀ ਮੇਰੇ ਭਰਾ ਨੇ ਲੈਣਾ ਆ, ਉਹ ਆਣ ਕੇ ਆਪਣੀ ਤਸੱਲੀ ਪੂਰੀ ਕਰਕੇ ਫਿਰ ਮੇਰਾ ਵੀਰ ਭਰਾ ਲਵੇ।
ਜੀ ਜੀ
ਬਾਕੀ Bhinder dairy farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਲਾਈਕ ਤੇ ਕਮੈਂਟ ਕਰੋ ਜੀ।
ਜੀ, ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਆਹੀ ਚਾਰ ਪਸ਼ੂ ਸੇਲ ਕਰਨੇ ਆ ਜੀ, ਬਹੁਤ ਹੀ ਚੰਗੀ ਕੁਆਲਿਟੀ ਦੇ।
ਆ ਕੇ ਆਪਣੀ ਤਸੱਲੀ ਕਰ ਲੈਣੀ ਆ ਤੁਸੀਂ ਵੀ। ਸੂਏ ਸੋਏ ਪਸ਼ੂ ਆ ਜੀ, ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ ਤੇ ਗੱਬਣ ਪਸ਼ੂ ਜਿਹੜਾ ਵਾ ਉਹਨੂੰ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।